ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਸਹਿਣਾ, ਤਹਿਸੀਲ ਤਪਾ ਬਾਈ ਨੂੰ ਤੇ ਜ਼ਿਲ੍ਹਾ ਬਰਨਾਲਾ, ਗੱਲਬਾਤ ਕਰਾਵਾਂਗੇ।
ਹੋਰ ਤਾਂ ਦੁਨੀਆ
ਤੇ ਸ਼ਾਹੀਵਾਲ ਨਸਲ ਦੀ ਬੈੜ ਵਿਕਾਊ ਹੈਗੀ, ਪੂਰੀ ਚੰਗੀ ਆ, ਇੱਕ ਨੰਬਰ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾ ਬਾਈ ਰਾਜ ਇੱਧਰ।
ਬਾਈ ਜਾਵੇ ਚਾਹ ਪਾਣੀ ਲਿਆਵਾਂ।
ਹੋਰ ਵੀਰੇ ਰਾਜ?
ਵਧੀਆ ਬਾਈ ਜੀ, ਵਧੀਆ ਐ, ਠੀਕ ਠਾਕ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ ਬਾਈ।
ਠੀਕ ਆ। ਤੇ ਵੀਰੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਸਹਿਣਾ ਵੀਰੇ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ।
ਤਹਿਸੀਲ ਤਪਾ।
ਹਾਂ ਹਾਂ, ਤਹਿਸੀਲ ਤੱਕ ਭਦੌੜ ਦੀ ਨੇੜੇ ਰਹਿ।
ਤਹਿਸੀਲ ਤਪਾ ਭਦੌੜ ਵੀ ਨੇੜੇ ਰਹਿ ਜਾਂਦਾ। ਅੱਜ ਆਪਾਂ ਸ਼ਾਹੀਵਾਲ ਨਸਲ ਦੀ ਬੈੜ ਦਿਖਾਉਣੀ ਹੈਗੀ।
ਹਾਂ ਹਾਂ ਵੀਰੇ, ਇਹ ਰੀਜਨਲ ਦੂਜਾ ਸੂਆ ਵੀਰੇ, ਪਲੂਣ ਨੇ ਦਿੱਤਾ 13 ਕਿਲੋ ਦੁੱਧ।
ਕਿ ਨੰਬਰ ਬੋਲਿਓ।
ਨੰਬਰ 98763 47016।
ਹਾਂਜੀ ਠੀਕ ਆ। ਤੇ ਆਪਾਂ ਜਿਹੜੀ ਤੇਰੀ ਬੈੜ ਦੇਖੀ ਜਾਂਦੇ, ਦੂਜਾ ਸੂਆ ਸੂੰਦੀ ਆ ਹੈ, ਕਿੰਨੇ ਦਿਨ ਬਾਕੀ ਆ?
ਹਾਂ, ਦੂਜਾ ਸੂਆ ਵੀਰੇ, ਹਫਤਾ ਲੈ ਜੂ ਵੀਰੇ ਹਜੇ ਬਸ।
ਜਮਾ ਰੀਜਨਲ ਸਾਹੀਵਾਲ ਆ ਗਈ ਨਾ।
ਜਮਾ ਰੀਜਨਲ, ਸਾਰੇ ਅੰਗ ਇੱਕੋ ਜਿਹਾ, ਰੰਗ ਕਲਰ, ਠੰਡੀ ਠੁੰਡੀ ਬਹੁਤ ਆ, ਬਰਫੀ ਆ।
ਆਹ ਦੇਖੋ ਵੀਰੋ, ਪੂਰੀ ਚੰਗੀ ਆ। ਹਾਂ, ਲੇਵਾ ਲੂਵਾ ਹਜੇ ਨੇ ਕਿੰਨੇ ਦਿਨ ਕੱਟ ਜੂਗੀ?
ਹਫਤਾ ਲੈ ਜੂ ਵੀਰੇ ਪੂਰੇ।
ਹਫ਼ਤਾ ਲੈ ਜਾ। ਦੇਖੋ ਜੀ, ਸੀਲ ਸੂਲ ਪੂਰੀ ਆ।
ਹਾਂ, ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਨਜਾਇਜ਼ ਜੀ
ਤੇ ਕਿੰਨਾ ਦੁੱਧ ਕੱਢ ਦੂਗੀ ਐਤਕੀ? ਪਹਿਲੇ ਸੂਏ ਕਿੰਨਾ ਦਿੱਤਾਗਾ?
ਵੀਰੇ, 15-16 ਕਿਲੋ ਦੁੱਧ ਦੇ ਦੂੰ, ਪਹਿਲਾਂ ਦਿੱਤਾ 13 ਕਿਲੋ ਦੁੱਧ ਜਮਾ ਕਰਾ।
ਹਾਂ ਵੀਰੇ, ਕੋਈ ਕਹਿਣ ਦੀ ਗੱਲ ਨਹੀਂ ਹੈਗੀ, ਜਮਾ ਰੀਜਨਲ ਸਾਹੀਵਾਲ ਆ। ਜਿੱਦਣ ਤਿਆਰ ਹੋਣਾ ਪੂਰੀ ਬਲ ਢਿੱਲਾਂ ਕੱਢ ਕੇ ਫਿਰ ਤਿਆਰ ਹੋਣਾ। ਫੇਸ ਕੁਆਲਿਟੀ ਕਰੋ ਚੈੱਕ, ਤੇ ਸਾਰੀ ਚੰਗੀ ਆ।
ਖਾਣ ਪੁੰਨ ਦੇ ਤੋਪੇ ਤੋੜਦੀ ਜਮਾ,
ਹਾਂ ਪੂਰੀ ਚੰਗੀ ਆ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਕੋਈ ਉਹੀ ਆ।
ਲੇਵੇ ਲੂਵੇ ਦੇ ਤੇ ਰਿਕਾਰਡ ਤੋੜਦੀ ਜਮਾ।
ਠੀਕ ਆ ਵੀਰੇ। ਤੇ ਰਾਜ ਡਿਮਾਂਡ ਇਹਦੀ
ਡਿਮਾਂਡ ਵੀਰੇ ਇਹਦਾ ਲੈਣ ਦੇਣ 50,000 ਆ ਬਸ, ਉਹ ਚੋਂ ਮਾਨਤਾਨ ਕਰ ਦਿਆਂਗੇ ਮੌਕੇ ਤੇ।
ਮਾਨਤਾਨ ਤਾਂ ਹੋ ਜੂ ਨਾ? ਖੋਲ ਲੈਣ, ਤੋੜ ਕੇ ਦਿਖਾ ਦਈਏ।
ਦੁੱਧ ਇਹਦਾ ਮੱਝ ਵਰਗਾ ਚਿੱਟਾ ਹੋਊ ਜਮਾ, ਬਰਫ ਆ ਤੋਰੀ ਰਾਜੂ ਤੋਰ ਪਲੱਸ 6 ਵੀਰੇ, ਜਮਾ ਬਰਫ ਵਰਗਾ ਚਿੱਟਾ ਦੁੱਧ ਹੋਊ ਜਮਾ।
6 ਫੈਟ ਆਊਗੀ, ਫੈਟ 6 ਤੋਂ ਪਲੱਸ ਆਊਗੀ ਨਾ। ਤੇ ਦੁੱਧ ਕਿੰਨਾ ਕੱਢ ਦੂੰ?
ਦੁੱਧ ਇਹਦੀ 15-16 ਆਰਾਮ ਨਾਲ ਦੇ ਦੂ, 13 ਕਿਲੋ ਦਿੱਤਾ ਹੋਇਆ ਜੀ
ਮੁੱਲ ਵੀ ਬਾਈ ਨੇ ਜਮਾ ਜਾਇਜ਼ ਕਰਿਆ ਇਹਦਾ, ਲੈਣ ਦੇਣ ਕਰਿਆ।
ਜਮਾ ਜਾਇਜ਼ ਵੀਰੇ, ਜਾਇਜ਼ 80 85 ਤੋਂ ਕੋਈ ਘੱਟ ਨਹੀਂ ਕਰਦਾ, ਆਪਾਂ ਤਾਂ ਜਾਇਜ਼ ਕਰਿਆ ਜਮਾ।
ਅੰਦਰ ਹੀ ਲੈ ਚੱਲ, ਅੰਦਰ ਲੈ ਚੱਲ, ਅੰਦਰ ਲੈ ਚੱਲ, ਤਾਂ ਵੀ ਕੋਈ ਗੱਲ ਨਹੀਂ।
ਐਂ ਤੋਰ ਦੇ ਬਾਹਰ ਨੂੰ,
ਮਾੜੀ ਲੰਮੀ ਤੋਰ ਦਿੰਦਾ ਚੰਗੀ ਗੱਲ ਸੀ।
ਐਂ ਤੋਰ ਐਂ ਬਾਹਰ ਨੂੰ,
ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ।
ਐਂ ਨਹੀਂ ਅੰਦਰ ਨੂੰ
ਅੰਦਰ ਲੈ ਚੱਲ ਚੱਲ। ਆਹ ਦੇਖੋ ਜੀ, ਦੂਜੇ ਪਸ਼ੂ ਅੰਦਰ ਖੜੇ ਆ ਨਾ, ਉਹਦਾ ਕਰਕੇ ਅੰਦਰ ਨੂੰ ਜਾਂਦੀ ਆ।
ਖਲਿਆਰਾ ਖੋਲ ਕੇ ਫੜ ਲੈ।
ਤੇ ਮੁੱਲ ਬਾਈ ਨੇ ਕਰਤਾ ਇਹਦਾ।
ਤੋਰ ਤਾਂ ਫਿਰ ਪਾਣੀ ਲਿਆਵਾਂ।
ਤੇ ਆਹ ਕਰੋ ਜੀ ਚੈੱਕ, ਨੰਬਰ ਤੁਹਾਨੂੰ ਪੁੱਛ ਕੇ ਦੱਸਤਾ, ਤੇ ਕਰ ਲਿਓ ਬਾਈ ਨਾਲ ਸੰਪਰਕ।
ਹਾਂ, ਇਹ ਤੋਕੜ ਦੀ ਮੈਂ ਨਹੀਂ
ਚੰਗੀ ਸ਼ਾਹੀਵਾਲ ਨਸਲ ਦੀ ਬੈੜ ਹੈਗੀ, ਚੰਗੀ ਇੱਕ ਨੰਬਰ। ਜਿੰਨੀ ਚੰਗੀ ਕਹਦੇ ਉਨੀ ਦੁਬਾਰਾ ਤੋਂ ਮੈਂ ਫੇਰ ਤੁਹਾਨੂੰ ਥਣ ਲੇਵੇ ਦਾ ਕਰਾਉਣਾ ਚੈੱਕ। ਤੇ ਚੰਗੀ ਜਮਾਂ ਕੁਆਲਿਟੀ ਇੱਕ ਨੰਬਰ ਆ ਗਈ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।